ਫਗਵਾੜਾ ਦੇ ਚਾਹਲ ਨਗਰ ਵਿਖੇ ਚੋਰਾਂ ਵੱਲੋਂ ਦੋ ਮੈਡੀਕਲ ਦੀਆਂ ਦੁਕਾਨਾਂ ਨੂੰ ਬਣਾਇਆ ਗਿਆ ਨਿਸ਼ਾਨਾ। ਚੋਰਾਂ ਵੱਲੋਂ ਦੁਕਾਨ ਦੇ ਸ਼ਟਰ ਪੱਟ ਕੇ ਦੁਕਾਨ ਅੰਦਰੋਂ ਨਕਦੀ ਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਹੋਏ ਉੱਥੋਂ ਫਰਾਰ। ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ DVR ਵੀ ਪੱਟ ਕੇ ਚੋਰ ਲੈ ਗਏ ਨਾਲ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਭਾਈ, ਮੇਰਾ ਨਾਮ ਹੈਪੀ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਭਾਜੀ, ਮੇਰੀ ਦੁਕਾਨ ਹੈਗੀ ਜੀ ਸਿਵਲ ਹਸਪਤਾਲ ਸਾਹਮਣੇ ਬਾਲਾ ਜੀ ਮੈਡੀਕੋਸ, ਤੇ ਸਵੇਰੇ ਚਾਰ ਕੁ ਵਜੇ ਭਾਈ ਸਾਡੀ ਦੁਕਾਨ ਦੇ ਸਾਰੇ ਸ਼ਟਰ ਪੱਟੇ ਹੋਏ ਸੀਗੇ, ਕੈਮਰੇ ਵਗੈਰਾ ਸਾਰੇ ਲਾ ਕੇ, DVR ਲਾ ਕੇ ਲੈ ਗਏ, ਤੇ ਕੁਛ ਮੇਰੇ ਗੱਲੇ 'ਚ ਕੈਸ਼ ਪਿਆ ਸੀ ਪੰਦਰਾਂ ਕੁ ਹਜ਼ਾਰ ਰੁਪਈਆ, ਨਾ ਵਿੱਚ ਪਰਚੀਆਂ ਪਰਚੀਆਂ ਸੀ ਨਾਲ ਹੀ, ਤੇ ਕੁਛ ਇੰਪੋਰਟਡ ਮੈਡੀਸਿਨ ਸੀਗੀਆਂ। ਉਹ ਸਾਰੀਆਂ ਜਦੋਂ ਮੈਂ ਆਇਆ ਸਭ ਕੁਝ ਗੱਲਾ ਗੁੱਲਾ ਪੱਟਿਆ ਸੀ, ਸਭ ਕੁਝ ਕੁਛ ਵੀ ਹੈ ਨਹੀਂ ਸੀਗਾ। DVR ਵੀ ਲਾਉਣ ਲਈ ਲੈ ਗਏ, ਕੈਮਰੇ ਆਹ ਸਾਰੇ ਕੈਮਰੇ ਕੁਮਰੇ ਪੱਟ ਕੇ ਲੈ ਗਏ ਨਾਲ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਚੋਰੀ ਦਾ?
ਭਾਈ ਸਵੇਰੇ ਚਾਰ ਵਜੇ ਅ, ਸਾਡੇ ਗੁਆਂਢੀ ਹੈਗੇ ਭਾਰਤ ਮੈਡੀਕਲ ਹਾਲ, ਇਹਨਾਂ ਦੀ ਵੀ ਦੁਕਾਨ ਦੇ ਸ਼ਟਰ ਪੱਟ ਹੋਏ। ਉਹ ਨਿਹੰਗ ਸਿੰਘ ਜਾਂਦੇ ਪਏ ਸੀਗੇ ਤੇ ਉਹਨਾਂ ਨੇ ਸਾਨੂੰ ਨਾ ਇਹਨਾਂ ਦੀ ਦੁਕਾਨ ਦੇ ਬਾਹਰ ਨੰਬਰ ਫੋਨ ਨੰਬਰ ਲਿਖਿਆ ਹੋਇਆ ਆ ਵੀ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਤੇ ਤੇ ਅਸੀਂ ਫਿਰ ਆਏ, ਉਹਨਾਂ ਨੇ ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਤੇ ਆ ਕੇ ਫਿਰ ਦੇਖਿਆ ਵੀ ਸਾਡੀ ਦੁਕਾਨ ਤੇ ਆਹ ਕੰਮ ਆ।
ਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਭਾਈ ਉਸੇ ਵੇਲੇ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਦਿੱਤਾ ਸੀਗਾ ਜੀ, ਤੇ ਪੀਸੀਆਰ ਵਾਲੇ ਤੇ ਇੱਕ ਇੰਸਪੈਕਟਰ ਸਾਹਿਬ ਹੋਰ ਆਏ ਸੀਗੇ ਸਵੇਰੇ ਛੇ ਕੁ ਵਜੇ ਲਾ ਕੇ, ਉਹਨਾਂ ਨੇ ਸਾਰੀ ਕੰਪਲੇਂਟ ਕੰਪਲੂਟ ਤਾਂ ਉਹਨਾਂ ਨੂੰ ਲਿਖਾਤੀ ਆ। ਬਾਕੀ ਤਾਂ ਦੇਖੋ।
ਕੋਈ ਸੀਸੀਟੀ ਕੈਮਰੇ 'ਚ ਆਇਆ ਹੋਵੇ?
ਸੀਸੀਟੀਵੀ ਭਾਈ ਲਾ ਕੇ ਹੀ ਲੈ ਗਏ, ਸੀਸੀਟੀਵੀ ਲਾ ਕੇ ਲੈ ਗਏ, DVR ਵੀ ਨਾਲ ਹੀ ਲੈ ਗਏ, ਸਾਰੇ ਕੈਮਰੇ ਵਗੈਰਾ ਨਾਲ ਹੀ ਲੈ ਗਏ।
ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਕਿੱਥੇ ਕੁ ਮਤਲਬ ਕਿ ਕਮਜ਼ੋਰੀ ਹੈ ਪ੍ਰਸ਼ਾਸਨ ਦੀ?
ਭਾਜੀ ਤੁਸੀਂ ਇਹ ਦੇਖ ਲਓ ਵੀ ਸਾਡੀ ਦੁਕਾਨ ਸਿਵਲ ਹਸਪਤਾਲ ਦੇ ਸਾਹਮਣੇ ਆ, ਦਸ ਮਿੰਟ ਖੜ੍ਹ ਕੇ ਦੇਖੋ, ਘੱਟੋ ਘੱਟੋ ਘੱਟ ਵੀਹ ਗੱਡੀਆਂ ਦਸਾਂ ਮਿੰਟਾਂ 'ਚ ਲੰਘ ਜਾਣੀਆਂ। ਜੇ ਇੱਥੇ ਚੋਰੀ ਹੋ ਸਕਦੀ ਆ ਤੇ ਉਹ ਆਮ ਆਮ ਬੰਦਾ ਤਾਂ ਉੱਥੇ ਸੇਫ ਨਹੀਂ ਹੈਗਾ ਜੀ, ਗੱਲ ਇਹ ਹੈ ਨਾ, ਇੱਥੇ ਚੋਰੀ ਉਹ ਤਾਂ ਕਿਤੇ ਵੀ ਹੋ ਸਕਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ ਹੈ ਜੀ।
ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਮੈਂ ਭਾਰਤ ਮੈਡੀਕਲ ਹਾਲ ਚਾਹਲ ਨਗਰ ਦਵਾਈਆਂ ਦੀ ਦੁਕਾਨ ਕਰਦਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਸਵੇਰੇ ਸਾਢੇ ਤਿੰਨ ਦੇ ਚਾਰ ਦੇ ਵਿੱਚ ਵਿੱਚ ਚਾਰ ਬੰਦੇ ਆਏ ਆ ਜੀ, ਗੱਡੀ 'ਚ ਸੀਗੇ ਤੇ ਉਹਨਾਂ ਨੇ ਪਹਿਲਾਂ ਤਾਂ ਬਾਲਾ ਜੀ ਮੈਡੀਕਲ ਹਾਲ ਨਾਲ ਦੀ ਦੁਕਾਨ ਆ, ਉਹਦਾ ਸ਼ਟਰ ਚੱਕਿਆ ਤੇ ਉਹਦੇ ਉਹ ਸ਼ਟਰ ਚੱਕ ਕੇ ਗੱਲਾ ਗੁੱਲਾ ਪੱਟਿਆ, ਏਸੀ ਵਗੈਰਾ ਵੀ ਮੇਰੇ ਖਿਆਲ ਉਹਨਾਂ ਦਾ ਪੱਟਿਆ, ਸਾਰਾ ਕੁਝ ਲੈ ਗਏ।
ਹੂੰ।
ਫਿਰ ਉਹਨਾਂ ਦਾ ਸ਼ਟਰ ਬੰਦ ਕਰਕੇ ਮੈਂ ਭਾਰਤ ਮੈਡੀਕਲ ਹਾਲ 'ਚ ਆਏ, ਉਹਨਾਂ ਨੇ ਸ਼ਟਰ ਚੱਕਿਆ ਤੇ ਮੇਰਾ ਗੱਲਾ ਭੰਨਿਆ, ਕੈਮਰੇ ਭੰਨੇ, ਉਹਦੇ 'ਚੋਂ ਗੱਲੇ 'ਚ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਸੀ, ਉਹ ਲੈ ਗਏ। ਤੇ ਉਸ ਤੋਂ ਬਾਅਦ ਕੈਮਰੇ ਸਾਰੇ ਭੰਨ ਗਏ, ਗੱਲਾ ਭੰਨ ਗਏ, ਮੇਰਾ ਕਾਫੀ ਨੁਕਸਾਨ ਕਰ ਗਏ।
ਸਰ, ਇਹ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
ਚਾਰ ਵਜੇ ਪੂਰੇ ਜੀ। ਕੋਈ ਰਾਹਗੀਰੀ ਚਾਰ ਜਾ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਮੇਰਾ ਨੰਬਰ ਬਾਹਰ ਬੋਰਡ 'ਤੇ ਲਿਖਿਆ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਵਾ ਚੋਰ, ਤਾਂ ਅਸੀਂ ਦਬਕਾ ਮਾਰਿਆ, ਉਹ ਨੱਠ ਗਏ, ਪਰ ਹੁਣ ਅੰਦਰ ਕੀ ਕੀ ਸਮਾਨ ਲਗਾਏ ਆ, ਹੋਰ ਨਾ ਨੁਕਸਾਨ ਤੁਹਾਡਾ ਕਰ ਜਾਣ, ਤੁਸੀਂ ਫਟਾਫਟ ਆ ਜਾਓ।
ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ?
ਅਸੀਂ ਚਾਰ ਕੁ ਵਜੇ ਪਤਾ ਲੱਗਿਆ ਜੀ।
ਹਾਂਜੀ, ਅਤੇ ਕਿੰਨੇ ਵਿਅਕਤੀ ਸੀਗੇ ਜਿਹੜੇ?
ਚਾ ਉਹ ਤਾਂ ਕਹਿੰਦੇ ਚਾਰ ਜੀ, ਮੈਂ ਆਪਾਂ ਤਾਂ ਅੱਖੀ ਦੇਖੇ ਨਹੀਂ ਜੀ।
ਕੋਈ ਕੈਮਰੇ ਕੂਮਰੇ 'ਚ ਆਏ ਆ?
ਕੈਮਰੇ 'ਚ ਆਏ ਆ, DVR ਇਹਨਾਂ ਦਾ ਤਾਂ DVR ਵੀ ਲੈ ਗਏ, ਮੇਰਾ DVR ਬਚਿਆ ਵਾ, ਪਰ ਉਹ ਉਹਦੇ ਤਾਰਾਂ ਤੂਰਾਂ ਕੈਮਰੇ ਤੋੜਨ ਕਰਕੇ ਉਹ DVR short ਹੋ ਗਿਆ, ਉਹਦੇ ਵਿੱਚ ਪਿਕਚਰ ਰੁਕ ਰੁਕ ਕੇ ਆਉਂਦੀ ਮੋਬਾਈਲ 'ਚ, ਅਤੇ ਹੁਣ DVR 'ਚੋਂ ਉਹ ਕਹਿੰਦੇ ਅਸੀਂ ਆ ਕੇ ਕੱਢ ਦਿੰਦੇ ਹਾਂ ਤੁਹਾਨੂੰ।
ਅਤੇ ਸਰ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪੁਲਿਸ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਈ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਬਹੁਤ ਜੀ। ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਜੀ, ਹੁਣ ਜੋ ਹੋਣਾ ਸੀ ਹੋ ਗਿਆ, ਉਹ ਤਾਂ ਮਤਲਬ ਕੋਈ ਸੇਫ ਹੀ ਹੈ ਨਹੀਂ। ਹੁਣ ਘਰ ਜਾਂਦੇ ਹਾਂ ਅਸੀਂ ਬਾਰਾਂ ਤੇ ਤੇਰਾਂ ਘੰਟੇ ਦੀ ਡਿਊਟੀਆਂ ਕਰਕੇ, ਸਾਨੂੰ ਹੁਣ ਇਹੀ ਪਰੇਸ਼ਾਨੀ ਲੱਗੀ ਰਹਿੰਦੀ। ਮੇਰੇ ਤੀਜੀ ਵਾਰ ਚੋਰੀ ਹੋ ਗਈ, ਅਤੇ ਇਹ ਤਿਉਹਾਰ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਆ, ਬੰਦੇ ਦਾ ਮੂਡ ਕਿੱਦਾਂ ਦਾ ਨਹੀਂ ਕਿੱਦਾਂ ਦਾ, ਕਿੰਨਾ ਖਰਾਬ ਹੁੰਦਾ ਜੀ। ਜੇ ਮੇਨ ਰੋਡ 'ਤੇ ਹੀ ਅਸੀਂ ਸੇਫ ਹੈ ਨਹੀਂ ਤੇ ਗਲੀ ਮੁਹੱਲਿਆਂ 'ਚ ਕੀ ਸੇਫ ਹੋਵਾਂਗੇ?